ਆਹ ਪਾਪਾ ਖੁੰਡੇ ਦਾ ਮੇਲ, ਪਰ ਦੇਖਾਂਗੇ ਇਹ ਲੈ ਕੇ ਜਾਊਗਾ।
ਚਾਹੀਦਾ ਜੀ। ਆਹ ਟਰੈਕਟਰ ਕਹਿੰਦੇ ਮੋਹਾਲੀ ਜ਼ਿਲ੍ਹੇ ਦਾ ਅਮੀਰਪੁਰ ਪਿੰਡ ਹੈ। ਇਹ ਕਹਿੰਦੇ ਉੱਡਣੇ ਜਹਾਜ਼ ਵਾਂਗੂ ਇਹ ਟਰੈਕਟਰ ਅੱਗੇ ਵੱਲ ਨੂੰ ਉਡਾਨ ਭਰਿਆ ਮੇਰੇ ਵੀਰੋ। ਕਲਰ ਵੀ ਏਅਰ ਫੋਰਸ ਆ, ਇੰਡੀਅਨ ਏਅਰ ਫੋਰਸ ਦਾ ਕਰਵਾਇਆ ਸਾਡੇ ਵੀਰ ਨੇ ਕਿ ਜੱਟਾਂ ਦੇ ਟਰੈਕਟਰ ਤਾਂ
ਆਓ ਜੱਟਾਂ ਦੇ ਜਹਾਜ਼ ਆ, ਜੱਟਾਂ ਦੇ ਟਰੈਕਟਰ ਗਰੁੱਪ ਦੇ ਨਾਂ ਨਾਲ ਜਾਣਿਆ ਜਾਂਦਾ ਮੇਰੇ ਵੀਰੋ।
ਜੱਟਾਂ ਦੇ ਟਰੈਕਟਰ ਤਾਂ
ਆਹ ਛੱਤੀ ਤੀਹ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ ਕਮਾਲ, ਲੱਗਿਆ ਹੋਇਆ ਜ਼ੋਰ। ਓਏ ਮੁੰਡਿਆ ਮੈਟ ਬਣਾਉਣੀ ਪੈਣੀ ਆ, ਹਲਵਾਰੇ ਵਾਲਿਆ ਮੈਟ ਬਣਾਉਣੀ ਪੈਣੀ ਆ।
ਉਹ ਟਾਈਮ ਤੋੜਨਾ ਇੱਕੀ ਸੌ ਨੰਬਰਾਂ ਵਾਲੇ ਗਰੁੱਪ ਦਾ ਹੋਇਆ ਔਰ ਮੈਚ ਬਣਾ।
ਪੁੱਜੇ ਹੋਏ ਆ, ਵੱਡਾ ਧੰਨਵਾਦ ਆ ਸੰਗਤਾਂ ਦਾ।
ਲਓ ਕਹਿੰਦੇ ਜੀ ਆਹ ਟਰੈਕਟਰ ਕਹਿੰਦੇ ਮੋਹਾਲੀ ਜ਼ਿਲ੍ਹੇ ਦਾ ਅਮੀਰਪੁਰ ਪਿੰਡ ਹੈ। ਇਹ ਕਹਿੰਦੇ ਉੱਡਣੇ ਜਹਾਜ਼ ਵਾਂਗੂ ਇਹ ਟਰੈਕਟਰ ਅੱਗੇ ਵੱਲ ਨੂੰ ਉਡਾਨ ਭਰਿਆ ਮੇਰੇ ਵੀਰੋ। ਕਲਰ ਵੀ ਏਅਰ ਫੋਰਸ ਆ, ਇੰਡੀਅਨ ਏਅਰ ਫੋਰਸ ਦਾ ਕਰਵਾਇਆ ਸਾਡੇ ਵੀਰ ਨੇ ਕਿ ਜੱਟਾਂ ਦੇ ਟਰੈਕਟਰ ਤਾਂ
ਆਓ ਜੱਟਾਂ ਦੇ ਜਹਾਜ਼ ਆ, ਜੱਟਾਂ ਦੇ ਟਰੈਕਟਰ।
ਜੱਟਾਂ ਦੇ ਟਰੈਕਟਰ ਤਾਂ ਜੱਟਾਂ ਦੇ ਜਹਾਜ਼ ਆ ਮੇਰੇ ਵੀਰੋ। ਪਰ ਗਰਾਊਂਡ ਦੇ ਵਿੱਚ ਟਰੈਕਟਰ ਟਰਾਲੀ ਹਲ ਤਵੀਆਂ ਸੁਹਾਗੇ ਦਾ ਜਿਹੜਾ ਵੱਡਾ ਸਮੇਲ ਆ ਮੇਰੇ ਵੀਰੋ ਕਿ ਪਹਿਲਾਂ ਤਵੀਆਂ ਫੇਰ ਸੁਹਾਗਾ। ਉਹ ਵਿਕਿਆ ਵਿੱਚ ਗਰੀਬੀ, ਵਕਤ ਪਏ ਤੋਂ ਪਾਸਾ ਵੱਟ ਗਏ ਉਹ ਰਿਸ਼ਤੇਦਾਰ ਗਰੀਬੀ ਨਹੀਂ, ਉਹ ਲੱਥਿਆ ਸਿਰ ਤੋਂ ਕਰਜ਼ਾ ਬਈ ਮਿੱਟੀ ਵਿੱਚ ਮਿੱਟੀ ਹੋ ਕੇ ਪੁੱਤ ਵਰਗਾ ਫੋਰ ਟਰੈਕਟਰ ਉਹ ਜੱਟ ਨੇ ਵੇਚਿਆ ਰੋ ਰੋ ਕੇ, ਪੁੱਤ ਵਰਗਾ ਫੋਰ ਟਰੈਕਟਰ।
ਆਓ ਜੱਟ ਨੇ ਵੇਚਿਆ ਰੋ ਰੋ ਕੇ, ਕਿ ਪੁੱਤ ਵਰਗਾ ਫੋਰ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ। ਲਓ ਸਾਹਮਣੇ ਕਹਿੰਦੇ ਆਓ ਗੇਜੇ ਬਾਬੇ ਦਾ ਪੁੱਤਰ ਆਉਂਦਾ ਮੇਰੇ ਵੀਰੋ।
ਉਹ ਗੇਜੇ ਬਾਬੇ ਦਾ ਪੋਤਰਾ ਕਹਿੰਦੇ ਬੱਬਰ ਆ ਰਿਹਾ ਮੇਰੇ ਵੀਰ, ਇਸ ਵੇਲੇ ਸੋਨਾਲੀਕਾ ਦੇ ਨਾਲ ਪ੍ਰਦਰਸ਼ਨ ਕਰ ਰਿਹਾ। ਸੋਨਾਲੀਕਾ ਕਿੱਥੇ ਬਣਦਾ ਨਰਦੇਵ ਸਿੰਘ ਜੀ? ਸੋਨਾਲੀਕਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਨਸਰਾਲੇ ਪਿੰਡ ਦੇ ਵਿੱਚ ਵੱਡੀ ਏਜੰਸੀ ਆ ਕਹਿੰਦੇ, ਉੱਥੇ ਬਣਦਾ ਮੇਰੇ ਵੀਰੋ। ਪਰ ਗਰਾਊਂਡ ਦੇ ਵਿੱਚ ਉਹ ਕਹਿੰਦੇ ਸੁਣਨਾ
ਆਓ ਬੱਬਰ ਆਉਂਦਾ ਮੇਰੇ ਵੀਰੋ। ਉਹ ਬੱਬਰਾ ਕਮਾਲ ਕਰਨੀ ਪੈਣੀ ਹੈ, ਕਮਾਲ ਕਰਨੀ ਪੈਣੀ ਹੈ। ਖਿੱਚੋ ਨੌਜਵਾਨਾਂ ਖਿੱਚ। ਆਹ ਦੇਖੋ ਸਾਹਮਣੇ ਕਹਿੰਦੇ ਬਾਜ ਗਰੁੱਪ ਵਾਲਿਆਂ ਦਾ, ਦੇਖੋ ਮੈਦਾਨ ਦੇ ਵਿੱਚ ਇਹ ਕਹਿੰਦੇ ਬੱਬਰ ਗੇਜਾ ਆਉਂਦਾ, ਆਹ ਬੱਬਰ ਗੇਜਾ ਆਉਂਦਾ। ਇੱਥੋਂ ਆ ਕੇ ਗੱਲਾਂ ਕਹਿੰਦੇ ਹੋਰ ਬਣ ਜਾਣੀਆਂ ਨੇ। ਆਹ ਦੂਜੇ ਗੇੜੇ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਜਦ ਤੁਰਦਾ ਤਾਂ ਰਾਹ ਬਣਦੇ।
ਤਾਂ ਰਾਹ ਬਣਦੇ। ਸਰਜੀਤ ਪਾਤਰ ਜੀ ਕਹਿੰਦੇ ਮੈਂ ਰਾਹਾਂ ਤੇ ਨਹੀਂ ਤੁਰਦਾ, ਜਦ ਤੁਰਦਾ ਹਾਂ ਤਾਂ ਰਾਹ ਬਣਦੇ। ਇਹ ਰਾਹ ਬਣਾਇਆ ਮੁੰਡੇ ਨੇ। ਦੂਜਾ ਗੇੜਾ ਉਹ ਬੱਲੇ ਬੱਲੇ ਬੱਲੇ, ਉਹ ਖਿੱਚੋ ਜਮਾਨਾ, ਉਹ ਸਾਵਾ ਸਾਵਾ, ਓਏ ਕਮਾਲ,
ਆਓ ਬੱਲੇ ਬੱਲੇ, ਓ ਬੱਲੇ ਬੱਲੇ ਬੱਲੇ, ਖਿੱਚੋ ਨੌਜਵਾਨਾਂ, ਆਓ ਕਿੱਲੀ ਕੁਲੀ ਨੱਪ ਲਾ, ਆਓ ਬੱਬਰ ਗੇਜਿਆ, ਆਓ ਵੇਖੋ ਸਾਹਮਣੇ, ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ।
ਓਏ ਕਮਾਲ ਹੋਈ ਪਈ ਆ, ਓਏ ਕਮਾਲ ਹੋਈ ਪਈ ਆ, ਦੁਨੀਆ ਇਸ ਖੇਡ ਤੇ ਦਿਆਲ ਹੋਈ ਪਈ ਆ, ਦੁਨੀਆ ਇਸ ਖੇਡ ਤੇ ਦਿਆਲ ਹੋਈ ਪਈ ਆ। ਅਲੀਪੁਰੀਆ, ਅਲੀਪੁਰੀਆ ਬੱਬਰ ਆ ਰਿਹਾ ਮੇਰੇ ਵੀਰੋ, ਅਲੀਪੁਰੀਆ ਬੱਬਰ ਆ ਰਿਹਾ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ। ਆਪਾਂ ਦੇਖੀਏ, ਕਹਿੰਦੇ ਕਿ ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ, ਉਹ ਅਗਲੇ ਬਾਈ ਰੋਕ ਲੈ ਯਾਰ, ਕੀ ਚੱਕਰ ਆ ਇਹ?
ਭਾਈ ਬਾਹਰੇ ਕੱਢ, ਬਾਹਰੇ ਵੀਰੇ, ਬਾਹਰੇ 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 ਕੱਢ, ਤੁਹਾਨੂੰ ਦੱਸਾਂਗੇ ਬਾਈ ਯਾਰ, ਦੂਜਾ ਗੇੜਾ ਹੋਰ ਦੋ। ਲਾਓ ਸਾਹਮਣੇ ਮੇਰੇ ਵੀਰੋ, ਆਓ ਆਉਂਦਾ ਸਾਹਮਣੇ, ਏ ਬੱਲੇ ਬੱਲੇ।
ਉਹ ਬੱਲੇ ਬੱਲੇ ਬੱਲੇ, ਓਏ ਗੇਜੇ ਦਾ ਬਾਬੇ ਦਾ, ਗੇਜੇ ਬਾਬੇ ਦਾ ਪੁੱਤਰਾ, ਉਹ ਕਹਿੰਦੇ ਬੱਬਰ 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 ਬੱਬਰ, ਬੱਲੇ ਬੱਲੇ ਬੱਲੇ, ਉਹ ਕਮਾਲ ਹੋ ਗਈ, ਉਹ ਖਿੱਚੋ ਮੁੰਡਿਆ ਏ ਅੱਪੋ।
ਬਾਬਾ ਜੀ ਦੇ ਵੱਲੋਂ, ਬਾਬਾ ਸਵੇਰ ਨਾਥ ਜੀ, ਉਹਨਾਂ ਵੱਲੋਂ ਜੇਸੀਬੀ ਵਾਲੇ ਦੇ ਵੀ ਇੱਕ ਸੌ ਰੁਪਏ ਦੇ ਮਾਣ ਪੁੱਜੇ ਹੋਏ ਆ। ਲੈ ਵੀ ਧੌਲ ਮਾਜਰੇ ਵਾਲਿਓ, ਪੈਰੀ ਬਾਈ ਮੇਰੇ ਖੁੱਦ ਪਿੰਡ ਵਾਲੇ ਉਹ ਵੀਰ ਆਏ ਹੋਏ ਆ ਅੱਜ। ਕਹਿੰਦੇ ਟਰੈਕਟਰ ਕਾਹਲੀ ਲੈ ਕੇ ਆਇਓ, ਲੈ ਕੇ ਨਹੀਂ ਉਹਨੇ ਲਾਏ, ਕਹਿੰਦੇ ਲੈ ਕੇ ਆਉਣਾ ਸੀ। ਅਗਲੇ ਵੇਲੇ ਦੇ ਵੀ ਕਾਹਲੀ ਆਪਾਂ ਘੁਮਾ ਦੇ ਜ਼ਰੂਰ ਟਰੈਕਟਰ ਲਿਆਵਾਂਗੇ। ਧੰਨਵਾਦ ਆ, ਸਾਡੇ ਵੀਰ ਖੁਰਦ ਵਾਲੇ ਪੁੱਜੇ ਹੋਏ ਆ, ਵੀਰਾਂ ਦਾ ਬਹੁਤ ਵੱਡਾ ਧੰਨਵਾਦ ਆ।
ਅਰਸ਼ੀ ਗਰੇਵਾਲ ਹੁਣੀ ਅੱਜ ਫੁੱਲੇ ਨਹੀਂ ਸਮਾਰੇ। ਉਧਰ ਕਹਿੰਦੇ ਚੌਵੀ ਤਰੀਕ, ਉਹ ਕਹਿੰਦੇ ਜੰਗਪੁਰ ਦੇ ਜੰਗਪੁਰੀਆ ਸਰਜੀਤ ਜੁੜ ਗਿਆ ਮੇਰੇ ਵੀਰੋ। ਜੰਗਪੁਰ ਦੇ ਕਬੱਡੀ ਕੱਪ ਦੀ ਗੱਲ ਹੋਣੀ ਆ, ਜੰਗਪੁਰ ਦੇ ਫੁੱਟਬਾਲ ਕੱਪ ਦੀ ਗੱਲ ਹੋਣੀ ਆ ਮੇਰੇ ਵੀਰੋ। ਜੰਗਪੁਰੀਆ ਸਰਜੀਤ ਨਾਲ ਸਰਾਜ ਜੀ ਹੁਣੀ ਜੁੜੇ ਹੋਏ ਨੇ, ਵੀਰਾਂ ਦਾ ਧੰਨਵਾਦ ਆ ਜਗਿਆ।
ਆਓ ਬੱਲੇ ਬੱਲੇ, ਖੇਡ ਮੈਦਾਨ ਦੇ ਵਿੱਚ ਇਹ ਚੈਨੀ ਗੋਸਲਾ ਆਹ ਕਹਿੰਦੇ ਮੁੰਡੇ ਦਾ ਵੀ ਨਾਂ ਏ, ਐਨ ਕਹਿੰਦੇ ਪਾਇਲਟ ਦਾ ਨਾਂ ਵੱਖਰਾ ਮੇਰੇ ਵੀਰੋ ਖੇਡ ਮੈਦਾਨਾਂ ਦੇ ਵਿੱਚ, ਐਨ ਕਹਿੰਦੇ ਚੋਟੀ ਦਾ ਆਹ ਪਾਇਲਟ ਆ। ਆਹ ਵੇਖਾਂਗੇ ਸਾਹਮਣੇ ਕੌਣ ਆਉਂਦਾ।
ਓਏ ਚੈਨੀ ਗੋਸਲਾ ਆਉਂਦਾ।
ਆਹ
ਇਸ ਮੁੰਡੇ ਦੀ ਕਹਿੰਦੇ ਟਰਾਲੀ ਖਿੱਚ ਮੁਕਾਬਲਿਆਂ ਤੇ, ਟਰੈਕਟਰ ਤਵੀਆਂ ਦੇ ਮੁਕਾਬਲਿਆਂ ਤੇ ਓਏ ਵੱਡੀ ਡਿਮਾਂਡ ਆ। ਓਏ ਜੱਗਿਆ, ਵੱਡੀ ਡਿਮਾਂਡ ਆ। ਸੋਨਾਲੀਕਾ ਲਾਲ, ਉਹ ਰਤਨ ਬਾਬੇ ਦਾ ਪੋਤਾ, ਉਹ ਚੈਨੀ ਉਹਦਾ, ਉਹ ਗੋਸਲਾ ਪਿੰਡ ਆ। ਉਹ ਕਹਿੰਦੇ ਉਹ ਕਹਿੰਦੇ ਬੋਪਾ ਰਾਵਾ ਮਾਰ ਕਰਦਾ, ਇਹਦੇ ਜੱਗੀ ਮਾਰ ਕਰਦਾ, ਇਹਦੇ ਗੁਰਪ੍ਰੀਤ ਗੋਸਲਾ ਮਾਰ ਕਰਦਾ। ਜੱਗਿਆ ਚੱਕ ਓਏ ਬੈਕ ਮੁੰਡਿਆ।
ਲਾਓ ਸਾਹਮਣੇ ਮੇਰੇ ਵੀਰੇ, ਆਜੋ ਜੀ ਆਜੋ, ਲੰਘਿਆ ਵੋ। ਆਓ ਸਾਹਮਣੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਚੈਨੀ ਗੋਸਲ। ਆਹ ਵੇਖੋ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਬੱਲੇ ਬੱਲੇ ਹੋਈ ਪਈ ਆ ਕਿ ਸੋਹਣੇ ਜੋਗੀ ਮਾਜਰੇ ਦੇ ਮੁੰਡੇ ਮੁੰਡੇ ਵੇਖ ਲੋ ਵੱਖਰੇ ਸ਼ੌਕ ਪਗਾਉਂਦੇ ਨੇ।
ਓਏ ਦਸਾਂ ਨੌਹਾਂ ਦੀ ਕਿਰਤ ਕਮਾਈ ਆ ਖੇਡਾਂ ਉੱਤੇ ਲਾਉਂਦੇ ਨੇ।
ਆਓ ਖਰੇ ਖੋਟੇ ਦੀ ਪਰਖ ਇਹਨਾਂ ਨੂੰ, ਗੱਲ ਕਰਦੇ ਟਣਕਾ ਕੇ,
ਓਏ ਰਾਜੇ ਖੇਲੇ ਸੱਚੇ ਸੱਜਣ, ਆ ਮਿਲਦੇ ਜੱਫੀਆਂ ਪਾ ਕੇ।
ਆਓ ਮਿਲਦੇ ਜੱਫੀਆਂ ਪਾ ਕੇ।
ਓ ਰਾਜੇ ਖੇਲੇ ਸੱਚੇ ਸੱਜਣ, ਹੈਪੀ ਹੁਣੀ ਮਿਲਦੇ ਜੱਫੀਆਂ ਪਾ ਕੇ। ਓਏ ਗਾਨੀ, ਓ ਚੈਨੀ, ਬੱਲੇ ਬੱਲੇ
ਆਓ ਆਉਂਦਾ ਸ਼ੂਕਦਾ, ਆਓ ਆਉਂਦਾ ਸ਼ੂਕਦਾ ਮੇਰੇ ਵੀਰੋ।
ਓਏ ਆਉਂਦਾ ਸੂਕਦਾ, ਓ ਲਾਲ ਸੋਨਾਲੀਕਾ ਆ ਰਿਹਾ ਇਸ ਵੇਲੇ, ਲਾਲ ਸੋਨਾਲੀਕਾ। ਇਹ ਅੱਪ
ਆਓ ਆਪ ਕਹਿੰਦੇ ਕਮਾਲ,
ਹੌਲੀ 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 ਟੈਲੀ, ਹੌਲੀ, ਇੱਥੋਂ ਹੌਲੀ, ਇਹੀ ਟੈਲੀ ਨੂੰ ਕੌਣ ਡਰਾਉਂਦਾ, ਇੱਥੋਂ ਹੌਲੀ।
ਇਕਬਾਲ ਬੋਪਾ ਰਾਏ ਮਾਣ ਕਰਦਾ ਗਰੁੱਪ ਦੇ ਨਾਂ ਨਾਲ ਜਾਣਿਆ ਜਾਂਦਾ ਮੇਰੇ ਵੀਰੋ। ਆਓ ਛੱਤੀ ਤੀਹ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ ਕਮਾਲ, ਲੱਗਿਆ ਹੋਇਆ ਜ਼ੋਰ। ਓਏ ਮੁੰਡਿਆ ਮੈਟ ਬਣਾਉਣੀ ਪੈਣੀ ਆ, ਹਲਵਾਰੇ ਵਾਲਿਆ ਮੈਟ ਬਣਾਉਣੀ ਪੈਣੀ ਆ।
ਉਹ ਜਿਹੜੇ ਟਾਈਮ ਤੋੜਨਾ ਇੱਕੀ ਸੌ ਨੰਬਰਾਂ ਵਾਲੇ ਗਰੁੱਪ ਵੱਲ ਹੋਇਆ। ਔਰ ਮੈਚ ਬਣਾਉਣੀ ਪੈਣੀ ਆ। ਓਏ ਗੱਭਰੂਆ, ਮੈਚ ਬਣਾਉਣੀ ਪਾਉਣੀ ਆ। ਪਾ ਦੇ ਕੋਈ ਉੱਡਣਾ ਜਾਂ ਗੇਰ, ਉਹ ਪਾ ਦੇ ਕੇਰਾ, ਉਹ ਲਾ ਦੇ ਹਵਾ ਦੇ ਨਾਲ ਗੱਲਾਂ ਕਰਨ ਨੂੰ ਇਹਨੂੰ ਗੱਭਰੂਆ। ਹਵਾ ਦੇ ਨਾਲ ਗੱਲਾਂ ਤਾਂ ਕਰ ਲਵੇ ਨਰਦੇਵ ਜੀ, ਗੱਲਾਂ ਕਰਨ ਨਹੀਂ ਦਿੰਦੀ। ਓਏ ਗੱਲਾਂ ਕਰਨ ਨਹੀਂ ਦਿੰਦੀ, ਮਰ ਜਾਣੀ। ਕਹਿੰਦੇ ਕਹੋਦੇ ਟਰੈਕਟਰਾਂ ਦੀ ਉਹ ਚੀਕ ਬਣਾ ਦਿੰਦੀ ਆ, ਨਾਨੀ ਯਾਦ ਕਰਾ ਦਿੰਦੀ ਆ, ਜਾੜੇ ਦੀਆਂ ਕੱਢਣ ਲਾ ਦਿੰਦੀ ਆ। ਇਹ ਟਰਾਲੀ ਕਿਸੇ ਦੇ ਨਿੱਤ ਨਹੀਂ, ਇਹ ਤਵੀਆਂ ਕਿਸੇ ਦੇ ਨਿੱਤ ਨਹੀਂ ਮੇਰੇ ਵੀਰੋ, ਇਹ ਦੁਨੀਆ ਨਹੀਂ ਜਿੱਤੀ ਜਾਣੀ। ਸਵਾਦ ਦੀ ਵੱਡੀ ਦੁਨੀਆ। ਪਰ ਦੂਜੇ ਬੰਨੇ ਦੇਖੀਏ ਹਲਵਾਰੇ ਵਾਲਾ ਆਉਂਦਾ ਜੱਗਿਆ,
ਆਓ ਸਾਹਮਣੇ ਕਹਿੰਦੇ ਹਲਵਾਰੇ ਵਾਲਾ ਆਉਂਦਾ ਸ਼ੂਕਦਾ, ਆਉਂਦਾ ਸ਼ੂਕਦਾ। ਆਓ ਦੇਖੋ ਸਾਹਮਣੇ ਕਿ ਗੱਡੀ ਫੁੱਲ ਸਪੀਡਾਂ ਫੜ ਗਈ, ਉਹ ਨਾਲੇ ਜੀਟੀ ਰੋਡ ਤੇ ਚੜ ਗਈ। ਇੱਕ ਤੇ ਪਹਿਲੇ ਹੀ ਨਾਨ ਸਟਾਪ, ਉੱਤੋਂ ਗੇਅਰ ਵੀ ਲਾ ਲਿਆ ਟੌਪ। ਆਹ ਗੱਡੀ ਫੁੱਲ ਸਪੀਡਾਂ ਫੜ ਗਈ।
ਓਏ ਹਲਵਾਰੇ ਵਾਲਾ ਆਉਂਦਾ ਛੱਤੀ ਤੀਹ, ਉਹ ਸੁੱਖ ਧਾਲੀਵਾਲ ਦਾ ਛੱਤੀ ਤੀਹ ਆਉਂਦਾ, ਹਲਵਾਰਾ ਫੀਲਡ ਕਲੱਬ ਦਾ ਜੰਤਰ ਦਾ। ਇਹ ਅੱਪ ਹੈਰੀ ਜੀ ਕਿੱਥੇ ਨੇ? ਪਹਿਲਾਂ ਤਾਂ ਨੋਟ ਕਰ ਲਓ। ਹੈਰੀ ਜੀ ਕਦੀ ਕਿਉਂ ਨਹੀਂ ਪਾਉਂਦੇ ਤੁਸੀਂ?
ਬਾਈ ਕੈਮਰੇ ਵਾਲਾ ਕਿੱਥੇ ਹੈਗਾ?
ਓਏ
ਕਹਿੰਦੇ ਹਰਿਆਣੇ ਤੋਂ ਪੁੱਜਿਆ ਹੋਇਆ ਹੈ, ਜੀਂਦ ਡਿਸਟ੍ਰਿਕਟ ਹੈ। ਆਓ ਦੇਖੋ ਕਹਿੰਦੇ ਨਰਵਾਣੇ ਦੇ ਲਾਗੇ ਪਿੰਡ ਹੈ ਬਲੋਦਾ ਇਸ ਨੌਜਵਾਨ ਦਾ। ਉਹ ਤਰਿੰਦਰਾ ਕਮਾਲ ਕਰਨੀ ਪੈਣੀ ਆ ਮੁੰਡਿਆ, ਕਮਾਲ ਕਰਨੀ ਪੈਣੀ ਹੈ।
ਹੈਪਾ ਜੀ, ਹੈਪਾ ਜੀ, ਹੈਪੇ ਬਾਈ, ਆ ਮੁੰਡਿਆਂ ਨੂੰ ਮਿਲਾ ਕੇ ਜਾਓ ਵੀ ਨਾ, ਜਲਦੀ ਉੱਥੇ ਜਾਓ। ਹੈਪਾ ਜਿੱਥੇ ਵੀ ਆ ਬਾਈਆਂ ਨੂੰ ਮਿਲ। ਹਾਂ ਬਾਈ, ਜਾਈ ਕਰਾਂ। ਪ੍ਰਿੰਸ ਆਓ ਖੜਾ ਸਾਹਮਣੇ, ਜਾਓ ਜੀ।
ਆਓ ਜਾਂਦਾ ਕਹਿੰਦੇ ਹਰਿਆਣੇ ਕਾ ਸ਼ੇਰਾ ਮੇਰੇ ਵੀਰੋ,
ਪ੍ਰਿੰਸ ਵੀਰੇ ਉੱਥੇ ਵਗ ਜਾਓ। ਪ੍ਰਿੰਸ ਜਾਇਓ ਬਾਈ।
ਹੁਣ ਇੱਥੋਂ ਰੇਲ ਬਣਾਊਗਾ, ਹੁਣ ਇੱਥੋਂ ਰੇਲ ਬਣਾਊਗਾ।
ਬੱਚੇ
ਆਹ ਪਾਪਾ ਕੁੰਡੇ ਦਾ ਗੇਰ, ਪਰ ਦੇਖਾਂਗੇ ਇਹ ਲੈ ਕੇ ਜਾਊਗਾ।
ਚਾਹੀ ਬਾਈ।
ਉਹ ਕਹਿੰਦੀ ਮੈਂ ਜਾਣ ਨਹੀਂ ਦਿੰਦੀ, ਉਹ ਕਹਿੰਦਾ ਮੈਂ ਲੈ ਕੇ ਜਾਊਂਗਾ। ਪਰ ਵੇਖਾਂਗੇ
ਹੈਲੋ ਵੀਰੇ, ਗਰਾਊਂਡ ਦੇ ਵਿੱਚ ਕੋਈ ਵੀ ਵੀਰ ਜਾਂ ਬੱਚੇ ਜਿਹੜੇ ਗਰੁੱਪ ਵੱਲੋਂ।
ਜੈਨੀ ਗੋਸਲ, ਗੁਰਕੀਰਤ ਲਾਲੀ, ਜੱਗੀ ਪੰਧੇਰ, ਸੁੱਖਾ ਡਾਂਸੀਵਾਲ, ਨੋਨੀ ਕਰਤਾਰਪੁਰ, ਗੁਰਪ੍ਰੀਤ ਗੋਸਲ, ਸੁਖਬੀਰ ਖਾਖਾ।
ਕਰੋ ਵੀਰੇ, ਰਸ਼ ਬਹੁਤ ਹੋ ਚੁੱਕਿਆ।
ਠੀਕ ਹੈ, ਲਓ ਸਾਹਮਣੇ ਵੇਖੀਏ ਮੇਰੇ ਵੀਰੋ, ਇਸ ਨਾੜ ਗਲਾ ਸ੍ਰੀ ਚਮਕੌਰ ਸਾਹਿਬ ਵਾਲੇ ਟਰੈਕਟਰਾਂ ਦਾ ਜਿਹੜਾ ਮਾਸਟਰ ਮਾਈਂਡ ਆ ਮੇਰੇ ਵੀਰੋ, ਲੱਕੀ ਡੀਜ਼ਲ ਪੰਪ ਸ੍ਰੀ ਚਮਕੌਰ ਸਾਹਿਬ ਆ, ਤੇ ਉਹਨਾਂ ਭਰਾਵਾਂ ਦਾ ਧੰਨਵਾਦ ਕਰਦੇ ਆ, ਤੇ ਕਾਲਾ ਮਿਸਤਰੀ, ਇਹਨਾਂ ਵੀਰਾਂ ਦਾ ਧੰਨਵਾਦ ਆ, ਕਿਉਂਕਿ ਇੱਕ ਟਰੈਕਟਰ ਦੀ ਜਿੱਤ ਦੇ ਪਿੱਛੇ ਬਹੁਤ ਵੱਡਾ ਰਾਜ ਹੁੰਦਾ। ਜਿਨ੍ਹਾਂ ਨੇ ਤਿਆਰ ਕੀਤਾ ਵੀਰੇ, ਆਪਾਂ ਉਹਨਾਂ ਨੂੰ ਵੀ ਆਪਾਂ ਜਿਹੜਾ
ਹਰ ਜੋ ਸਾਈਡਾਂ ਤੇ ਆਹ ਆਉਂਦਾ ਕਹਿੰਦੇ ਮੁੰਡਾ ਜਲੇਬੇ ਵਾਲਾ ਫੂਕ ਦਾ ਮੈਦਾਨ ਦੇ ਵਿੱਚ। ਬੱਲੇ ਬੱਲੇ ਹੋ ਬੱਲੇ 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 ਬੱਲੇ, ਕਮਾਲ ਹੋਈ ਪਈ ਆ।